ਕਦੇ ਸੋਚਿਆ ਹੈ ਤੁਸੀਂ, ਜੇਕਰ ਤੁਸੀਂ ਇੱਕ ਸਵੇਰ ਉੱਠ ਕੇ ਵੇਖੋ ਤੇ ਤੁਸੀਂ ਕੁਝ ਹੋਰ ਹੀ ਬਣ ਚੁੱਕੇ ਹੋ, ਕੋਈ ਇਨਸਾਨ ਨਹੀਂ, ਇੱਕ ਵੱਡਾ ਗਿੱਲਾ ਜਿਹਾ ਕੀੜਾ। ਕੁਝ ਅਜਿਹਾ ਹੀ Franzkafka ਨੇ ਆਪਣੇ ਨਾਵਲ Metamorphosis ਵਿੱਚ ਦਰਸਾਇਆ ਹੈ। ਇਹ ਮੇਰਾ ਸਭ ਤੋਂ ਪਸੰਦੀਦਾ ਨਾਵਲ ਹੈ ਤੇ Kafka ਸਭ ਤੋਂ ਪਸੰਦੀਦਾ ਲੇਖਕ। ਸੁਣਨ ਨੂੰ ਸ਼ਾਇਦ ਅਜੀਬ ਲੱਗੇ, ਪਰ Kafka ਦੇ ਇਸ ਨਾਵਲ ਨੇ ਸਾਹਿਤ ਨੂੰ ਇੱਕ ਨਵਾਂ ਮੋੜ ਦਿੱਤਾ। ਨਾਵਲ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ Kafka ਬਾਰੇ ਥੋੜ੍ਹਾ ਜਿਹਾ ਜਾਣਦੇ ਹਾਂ। Franzkafka ਦਾ ਜਨਮ ਅਠਾਰਾਂ ਸੌ ਤਰਾਸੀ ਵਿੱਚ ਇੱਕ ਯਹੂਦੀ ਪਰਿਵਾਰ ਵਿੱਚ ਹੋਇਆ। ਉਸ ਦਾ ਤੇ ਉਸ ਦੇ ਪਿਤਾ ਹਿਰਮਨ Kafka ਦੇ ਰਿਸ਼ਤੇ ਵਿੱਚ ਬਹੁਤ ਵੱਡਾ ਮਨੋਵਿਗਿਆਨਿਕ ਸੰਘਰਸ਼ ਸੀ। ਹਿਰਮਨ Kafka ਇੱਕ ਕਠੋਰ, ਹਕੂਮੀ ਤੇ ਤਾਨਾਸ਼ਾਹ ਕਿਸਮ ਦੇ ਵਿਅਕਤੀ ਸਨ। ਹਾਲਾਂਕਿ ਉਸ ਦੀ ਮਾਂ ਦਾ ਸੁਭਾਅ ਉਸ ਦੇ ਪਿਤਾ ਤੋਂ ਬਿਲਕੁਲ ਵਿਪਰੀਤ ਸੀ। ਉਹਦੇ ਪਿਤਾ ਆਪਣੇ ਪੁੱਤਰ ਤੋਂ ਬਹੁਤ ਉਮੀਦਾਂ ਰੱਖਦੇ ਸਨ, ਪਰ ਉਹਦੀ ਨਰਮ ਮਿਜ਼ਾਜੀ, ਲਿਖਣ ਵਾਲੀ ਸੁਭਾਅ ਤੇ ਸੰਵੇਦਨਸ਼ੀਲਤਾ ਨੂੰ ਉਹ ਕਦੇ ਸਮਝ ਨਹੀਂ ਸਕੇ। Kafka ਆਪਣੇ ਪਿਤਾ ਤੋਂ ਡਰਦਾ ਸੀ। ਉਹ ਮਹਿਸੂਸ ਕਰਦਾ ਸੀ ਕਿ ਉਹ ਕਦੇ ਆਪਣੇ ਪਿਓ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ। ਇਹ ਡਰ ਉਸ ਦੀਆਂ ਹੋਰ ਕਿਤਾਬਾਂ ਜਿਵੇਂ ਕਿ ਦ ਟਰਾਇਲ, ਦ ਕਾਸਲ ਵਿੱਚ ਵਾਰ-ਵਾਰ ਵਿਆਪਕ ਤੌਰ ਤੇ ਨਜ਼ਰ ਆਉਂਦਾ ਹੈ। Kafka ਨੇ ਆਪਣੇ ਪਿਤਾ ਦੇ ਨਾਮ ਇੱਕ ਖਤ ਵੀ ਲਿਖਿਆ ਸੀ, ਜਿਸ ਨੂੰ ਉਸਨੇ ਕਦੇ ਭੇਜਿਆ ਨਹੀਂ। ਖੈਰ, ਉਸ ਦੀ ਗੱਲ ਕਿਸੇ ਦਿਨ ਫੇਰ ਕਰਾਂਗੇ। ਇਹ ਖਤ ਤੁਹਾਨੂੰ ਅੰਦਰੋਂ ਬਾਹਰ ਝੰਜੋੜ ਕੇ ਰੱਖ ਦੇਵੇਗਾ। Kafka ਵਿੱਚ ਹੀਣ ਭਾਵਨਾ ਸੀ। ਉਹਨੂੰ ਹਮੇਸ਼ਾ ਲੱਗਦਾ ਸੀ ਕਿ ਉਸ ਦੀਆਂ ਲਿਖਤਾਂ ਵਿੱਚ ਕੁਝ ਵੀ ਖਾਸ ਨਹੀਂ ਸੀ। ਜਦੋਂ ਉੱਨੀ ਸੌ ਚੌਵੀ ਵਿੱਚ ਉਹ ਬਿਮਾਰ ਹੋਇਆ ਤਾਂ ਉਸ ਨੇ ਆਪਣੇ ਇੱਕੋ ਇੱਕ ਮਿੱਤਰ ਮੈਕਸ ਬ੍ਰੌਡ ਨੂੰ ਕਿਹਾ ਕਿ ਉਸ ਦੇ ਮਰਨ ਉਪਰੰਤ ਉਸ ਦੀਆਂ ਸਾਰੀਆਂ ਰਚਨਾਵਾਂ ਨੂੰ ਉਹ ਸਾੜ ਦੇਵੇ। ਉੱਨੀ ਸੌ ਚੌਵੀ ਵਿੱਚ Kafka ਦੀ ਮੌਤ ਤੋਂ ਬਾਅਦ ਉਸ ਦੇ ਦੋਸਤ ਮੈਕਸ ਬ੍ਰੌਡ ਨੇ ਉਸ ਦੀਆਂ ਸਾਰੀਆਂ ਰਚਨਾਵਾਂ ਛਪਵਾਉਣੀਆਂ ਸ਼ੁਰੂ ਕੀਤੀਆਂ ਤੇ ਕੁਝ ਹੀ ਸਾਲਾਂ ਵਿੱਚ Kafka ਦਾ ਨਾਮ ਪੂਰੀ ਦੁਨੀਆ ਵਿੱਚ ਬਣਿਆ। ਉਸ ਦੇ ਸਾਹਿਤ ਵਿੱਚ ਇੱਕ ਅਲੱਗ ਸ਼ੈਲੀ ਦੇਖਣ ਨੂੰ ਮਿਲਦੀ ਹੈ, ਜਿਸ ਨੂੰ ਅੱਜ Kafkaesque ਕਹਿੰਦੇ ਹਨ। ਇਹ ਕਹਾਣੀ Kafkaesque ਸ਼ੈਲੀ ਦੀ ਬੁਨਿਆਦ ਬਣੀ, ਜਿੱਥੇ ਕਹਾਣੀਆਂ ਵਿੱਚ ਬੇਅਰਥੇ ਦਬਾਅ, ਬਿਊਰੋਕ੍ਰੇਸੀ ਅਤੇ ਅਸਹਾਇਤਾ ਹੁੰਦੀ ਹੈ। ਅਜਿਹੀ ਦੁਨੀਆ ਜਾਂ ਹਾਲਾਤ ਜੋ ਡਰਾਊ, ਤਣਾਅਪੂਰਨ ਤੇ ਉਲਝਣ ਭਰੀ ਹੋਵੇ, ਜਿੱਥੇ ਸਿਸਟਮ ਜਾਂ ਨਿਯਮ ਇਨਸਾਨੀ ਲੋੜਾਂ ਨੂੰ ਨਹੀਂ ਸਮਝਦੇ ਤੇ ਨਾ ਹੀ ਲੋੜੀਂਦੇ ਹਨ। ਕਹਾਣੀ ਦਾ ਮੁੱਖ ਪਾਤਰ ਗ੍ਰੇਗਰ ਸਾਮਸਾ ਹੈ, ਜੋ ਕਿ ਇੱਕ ਛੋਟੀ ਜਿਹੀ ਨੌਕਰੀ ਕਰਦਾ ਹੈ ਤੇ ਆਪਣੇ ਪਰਿਵਾਰ ਦੀ ਆਰਥਿਕ ਮਦਦ ਕਰਦਾ ਹੈ। ਉਹ ਆਪਣੇ ਸੁਪਨੇ ਦਬਾ ਚੁੱਕਾ ਹੈ ਤੇ ਆਪਣੇ ਆਪ ਨੂੰ ਭੁਲਾ ਚੁੱਕਾ ਹੈ। ਇੱਕ ਦਿਨ ਜਦੋਂ ਉਹ ਸਵੇਰੇ ਉੱਠਦਾ ਹੈ ਤਾਂ ਉਹ ਦੇਖਦਾ ਹੈ ਕਿ ਉਹ ਇੱਕ ਕੀੜਾ ਬਣ ਗਿਆ ਹੈ। ਕੀੜਾ ਵੀ ਉੱਚ ਚੋਟੀ ਦਾ ਭੱਦਾ ਕੀੜਾ। Kafka ਕਹਿੰਦਾ ਹੈ ਕਿ ਉਸਨੇ ਨਾਵਲ ਵਿੱਚ ਕੀੜੇ ਦੀ ਤਸਵੀਰ ਨਹੀਂ ਬਣਾਈ ਤਾਂ ਜੋ ਕਿ ਉਹ ਡਰਾਵਨੀ ਭਾਵਨਾ ਬਣੀ ਰਹੇ। ਸਾਮਸਾ ਨੂੰ ਲੱਗਦਾ ਹੈ ਕਿ ਉਹ ਇੱਕ ਸੁਪਨਾ ਦੇਖ ਰਿਹਾ ਹੈ ਤੇ ਸਭ ਤੋਂ ਪਹਿਲਾਂ ਉਸ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਨੌਕਰੀ ਤੇ ਉਸ ਦਾ ਮਾਲਕ ਕੀ ਕਹੇਗਾ। ਉਹ ਆਪਦੇ ਬਿਸਤਰੇ ਤੋਂ ਨਹੀਂ ਉੱਠ ਪਾਉਂਦਾ ਕਿਉਂਕਿ ਕੀੜਾ ਹੋਣ ਕਰਕੇ ਉਸ ਦੀ ਪਿੱਠ ਵਿੱਚ ਕੁੱਬ ਸੀ। ਉਸ ਦੀਆਂ ਬਹੁਤ ਸਾਰੀਆਂ ਪਤਲੀਆਂ-ਪਤਲੀਆਂ ਲੱਤਾਂ ਸਨ ਜੋ ਕਿ ਬਹੁਤ ਕਮਜ਼ੋਰ ਸਨ।
ਉਹ ਸੋਚਦਾ ਹੈ ਕਿ ਸ਼ਾਇਦ ਇਹ ਇੱਕ ਸੁਪਨਾ ਹੋਵੇ ਤੇ ਥੋੜ੍ਹਾ ਜਿਹਾ ਹੋਰ ਸੌਂ ਲਵੇ, ਪਰ ਫਿਰ ਉਸ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਨੌਕਰੀ ਤੇ ਸ਼ਾਇਦ ਉਸ ਨੂੰ ਸਭ ਢਿੱਲਾ ਕਹਿਣਗੇ। ਇੱਥੇ ਉਹ ਸੋਚਦਾ ਹੈ ਕਿ ਕਾਸ਼ ਉਸ ਦਾ ਪਿਤਾ ਤੇ ਉਹਨਾਂ ਦੀ ਨੌਕਰਾਣੀ ਆ ਕੇ ਉਸ ਦੀ ਮਦਦ ਕਰਨ। ਇੱਥੇ ਪਿਤਾ ਅਤੇ ਨੌਕਰਾਣੀ ਵਿੱਚ ਕੋਈ ਮੇਲ ਨਹੀਂ, ਪਰ Kafka ਨੇ ਇੱਥੇ ਇੱਕ ਬਹੁਤ ਸੋਹਣੀ ਤੁਲਨਾ ਕੀਤੀ ਹੈ। ਸਾਮਸਾ ਨੂੰ ਲੱਗਦਾ ਹੈ ਕਿ ਕੋਈ ਤਕੜਾ ਇਨਸਾਨ ਆਵੇ ਤੇ ਉਸ ਨੂੰ ਜ਼ੋਰ ਨਾਲ ਇੱਥੋਂ ਕੱਢ ਸਕੇ, ਜਾਂ ਕੋਈ ਕਮਜ਼ੋਰ ਇਨਸਾਨ ਜੋ ਉਸ ਨੂੰ ਇੱਥੋਂ ਹਮਦਰਦੀ ਨਾਲ ਕੱਢ ਸਕੇ। ਇੱਥੇ ਪਿਤਾ ਇੱਕ ਤਕੜੀ ਸ਼ਖਸੀਅਤ ਹੈ ਤੇ ਨੌਕਰਾਣੀ ਕਮਜ਼ੋਰ, ਜਿਸ ਦੀ ਘਰ ਵਿੱਚ ਸਭ ਤੋਂ ਘੱਟ ਚੱਲਦੀ ਹੈ। ਸਾਮਸਾ ਦਾ ਕਮਰਾ ਇਸ ਵੇਲੇ ਅੰਦਰੋਂ ਬੰਦ ਹੈ ਤੇ ਉਹ ਕੀੜਾ ਹੋਣ ਕਰਕੇ ਦਰਵਾਜ਼ਾ ਖੋਲ੍ਹ ਨਹੀਂ ਸਕਦਾ। ਉਸ ਦੇ ਮਾਂ-ਬਾਪ ਤੇ ਭੈਣ ਦਰਵਾਜ਼ੇ ਦੇ ਬਾਹਰ ਖੜ੍ਹੇ ਹਨ ਤੇ ਗੱਲ ਕਰ ਰਹੇ ਹਨ ਕਿ ਉਹ ਅੱਜ ਕੰਮ ਤੇ ਕਿਉਂ ਨਹੀਂ ਗਿਆ। ਕੁਝ ਸਮੇਂ ਬਾਅਦ ਉਸ ਦੇ ਦਫ਼ਤਰ ਤੋਂ ਇੱਕ ਸਹਿਕਰਮੀ ਵੀ ਆਉਂਦਾ ਹੈ, ਪਰ ਜਦੋਂ ਦਰਵਾਜ਼ਾ ਖੋਲ੍ਹਦੇ ਹਨ ਤਾਂ ਸਾਰੇ ਡਰ ਜਾਂਦੇ ਹਨ। ਉਸ ਦਾ ਸਹਿਕਰਮੀ ਉਸ ਨੂੰ ਕੀੜਾ ਬਣੇ ਹੋਏ ਦੇਖ ਕੇ ਉੱਥੋਂ ਦੌੜ ਜਾਂਦਾ ਹੈ। ਸਾਮਸਾ ਦਾ ਇਹ ਹਾਲ ਦੇਖ ਕੇ ਉਹਦਾ ਪਰਿਵਾਰ ਪਰੇਸ਼ਾਨ ਹੁੰਦਾ ਹੈ, ਪਰ ਕਿਤੇ ਨਾ ਕਿਤੇ ਉਹ ਇਹ ਵੀ ਸੋਚ ਰਹੇ ਹੁੰਦੇ ਹਨ ਕਿ ਉਹ ਕੰਮ ਤੇ ਕਿਵੇਂ ਜਾਵੇਗਾ। ਕੁਝ ਦਿਨ ਬੀਤਦੇ ਹਨ ਤੇ ਉਹਨਾਂ ਦੀ ਨੌਕਰਾਣੀ ਵੀ ਕੰਮ ਛੱਡ ਜਾਂਦੀ ਹੈ, ਕਿਉਂਕਿ ਉਸ ਨੂੰ ਹੁਣ ਸਾਮਸਾ ਤੋਂ ਡਰ ਲੱਗਦਾ ਹੈ। ਘਰ ਦੇ ਕਹਿੰਦੇ ਹਨ ਕਿ ਹੁਣ ਇੱਕ ਨਵੀਂ ਮੁਸੀਬਤ ਆਣ ਖੜ੍ਹੀ ਹੈ। ਉਸ ਦੀ ਮਾਂ ਅਤੇ ਭੈਣ ਨੂੰ ਹੁਣ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਹੈ। ਸਾਮਸਾ ਦੇ ਬੇਰੁਜ਼ਗਾਰ ਹੋਣ ਕਰਕੇ ਉਸ ਦੇ ਪਿਤਾ ਨੂੰ ਵੀ ਨੌਕਰੀ ਕਰਨੀ ਪੈਂਦੀ ਹੈ। ਥੋੜ੍ਹੇ ਦਿਨਾਂ ਬਾਅਦ ਪਰਿਵਾਰ ਦਾ ਧਿਆਨ ਉਸ ਤੋਂ ਹਟ ਗਿਆ ਹੈ ਤੇ ਹੁਣ ਉਹ ਸਭ ਆਰਥਿਕ ਤੰਗੀਆਂ ਨਾਲ ਨਜਿੱਠਣ ਲੱਗ ਜਾਂਦੇ ਹਨ। ਉਹ ਜਦੋਂ ਉਸ ਦੀਆਂ ਗੱਲਾਂ ਕਰਦੇ ਹਨ ਤੇ ਉਹ ਸੁਣ ਕੇ ਬਹੁਤ ਉਦਾਸ ਹੁੰਦਾ ਹੈ। ਇੱਕ ਦਿਨ ਗੁੱਸੇ ਵਿੱਚ ਉਸ ਦੇ ਪਿਤਾ ਨੇ ਇੱਕ ਸੇਬ ਚੱਕ ਕੇ ਉਸ ਦੇ ਮਾਰਿਆ, ਜੋ ਕਿ ਉਸ ਦੀ ਪਿੱਠ ਵਿੱਚ ਘੁਸ ਜਾਂਦਾ ਹੈ ਤੇ ਸੜਨ ਲੱਗ ਜਾਂਦਾ ਹੈ। ਥੋੜ੍ਹੀ ਜਿਹੀ ਵੱਧ ਆਮਦਨ ਹੋ ਜਾਵੇ, ਇਸ ਕਰਕੇ ਉਸ ਦਾ ਕਮਰਾ ਵੀ ਉਸ ਤੋਂ ਖਾਲੀ ਕਰਵਾ ਲਿਆ ਜਾਂਦਾ ਹੈ ਤੇ ਕਿਰਾਏ ਤੇ ਦੇ ਦਿੱਤਾ ਜਾਂਦਾ ਹੈ। ਉਸ ਦਾ ਕਮਰਾ ਉਸ ਲਈ ਪੂਰੀ ਦੁਨੀਆ ਸੀ। ਕੁਝ ਮਹੀਨੇ ਬਾਅਦ ਉਹ ਕਿਰਾਏਦਾਰ ਵੀ ਸਾਮਸਾ ਕਰਕੇ ਉਹ ਘਰ ਛੱਡ ਜਾਂਦੇ ਹਨ ਤੇ ਕਿਰਾਇਆ ਵੀ ਨਹੀਂ ਦੇ ਕੇ ਜਾਂਦੇ। ਇੱਕ ਦਿਨ ਜਦੋਂ ਉਸ ਦੀ ਭੈਣ ਉਸ ਦੇ ਕਮਰੇ ਦੀ ਸਫਾਈ ਕਰ ਰਹੀ ਸੀ ਤਾਂ ਉਹ ਖਿਝ ਜਾਂਦੀ ਹੈ ਤੇ ਆਪਣੇ ਪਿਤਾ ਨੂੰ ਆਖਦੀ ਹੈ ਕਿ ਇਹ ਇੱਥੋਂ ਚਲਾ ਕਿਉਂ ਨਹੀਂ ਜਾਂਦਾ ਜਿੱਥੇ ਦੂਸਰੇ ਕੀੜੇ ਰਹਿੰਦੇ ਹੋਣ। ਇਹ ਸੁਣ ਕੇ ਸਾਮਸਾ ਦਾ ਦਿਲ ਟੁੱਟ ਜਾਂਦਾ ਹੈ ਤੇ ਕੁਝ ਦਿਨਾਂ ਬਾਅਦ ਉਹ ਆਪਣੇ ਆਪ ਨੂੰ ਖਤਮ ਕਰ ਲੈਂਦਾ ਹੈ। ਉਸ ਦਾ ਪਰਿਵਾਰ ਉਸ ਦੀ ਮੌਤ ਉੱਪਰ ਰੋਂਦਾ ਹੈ, ਪਰ ਕੁਝ ਦਿਨਾਂ ਬਾਅਦ ਹੀ ਸਭ ਆਮ ਜਿਹਾ ਹੋ ਜਾਂਦਾ ਹੈ। ਸ਼ਾਇਦ ਪਰਿਵਾਰ ਨੂੰ ਵੀ ਇੱਕ ਰਾਹਤ ਮਿਲ ਜਾਂਦੀ ਹੈ। ਇਹ ਦਿਖਾਉਂਦਾ ਹੈ ਕਿ ਜਦ ਇਨਸਾਨ ਸਿਸਟਮ ਜਾਂ ਪਰਿਵਾਰ ਲਈ ਲਾਭਕਾਰੀ ਨਹੀਂ ਰਹਿੰਦਾ ਤਾਂ ਉਹ ਨਕਾਰਾ ਸਮਝਿਆ ਜਾਂਦਾ ਹੈ। Kafka ਦਿਖਾਉਂਦਾ ਹੈ ਕਿ ਕਿਵੇਂ ਆਮ ਇਨਸਾਨ ਕੰਮ ਤੇ ਜ਼ਿੰਮੇਵਾਰੀਆਂ ਵਿੱਚ ਪਿਸ ਜਾਂਦਾ ਹੈ। ਪੂੰਜੀਵਾਦ ਸਮਾਜ ਦੀ ਨਿਰੀ ਦਿਲਚਸਪੀ ਲਾਭ ਵਿੱਚ ਹੈ, ਨਾ ਕਿ ਵਿਅਕਤੀ ਦੀ ਮਨੁੱਖਤਾ ਵਿੱਚ। ਦ Metamorphosis ਸਾਨੂੰ ਦੱਸਦੀ ਹੈ ਕਿ ਆਧੁਨਿਕ ਦੁਨੀਆ ਵਿੱਚ ਮਨੁੱਖ ਦੀ ਪਹਿਚਾਣ, ਮਾਨਤਾ ਤੇ ਪਿਆਰ ਕਿਵੇਂ ਖਤਰੇ ਵਿੱਚ ਪੈਂਦੇ ਹਨ ਜਦ ਉਹ ਲਾਭਕਾਰੀ ਨਹੀਂ ਰਹਿੰਦਾ। ਉਹ ਸੇਬ ਸਿਰਫ ਇੱਕ ਫਲ ਨਹੀਂ, ਸਗੋਂ ਤਿਆਗ, ਦੁੱਖ ਤੇ ਆਤਮਿਕ ਮੌਤ ਦੀ ਇੱਕ ਚੁੱਪ ਚੀਕ ਸੀ। ਸਾਮਸਾ ਦੀ ਤਬਦੀਲੀ ਅਤੇ ਮੌਤ ਰਾਹੀਂ Kafka ਸਾਨੂੰ ਦੱਸਦਾ ਹੈ ਕਿ ਕਿਵੇਂ ਸਮਾਜ ਉਹਨਾਂ ਨਾਲ ਵਿਵਹਾਰ ਕਰਦਾ ਹੈ ਜੋ ਹੋਰਾਂ ਨਾਲੋਂ ਵੱਖਰੇ ਜਾਂ ਲਾਭਕਾਰੀ ਨਹੀਂ ਰਹਿੰਦੇ। ਇਹ ਕਹਾਣੀ ਅੱਜ ਵੀ ਪ੍ਰਭਾਵਸ਼ਾਲੀ ਹੈ, ਕਿਉਂਕਿ ਇਹ ਦੱਸਦੀ ਹੈ ਕਿ ਕਿਵੇਂ ਇੱਕ ਇਨਸਾਨ ਅੰਦਰੋਂ ਟੁੱਟ ਜਾਂਦਾ ਹੈ ਤੇ ਉਹ ਆਪਣੇ ਹੀ ਲੋਕਾਂ ਲਈ ਅਣਦਿੱਖਾ ਤੇ ਅਣਚਾਹਿਆ ਬਣ ਜਾਂਦਾ ਹੈ। ਇਹ ਇੱਕ ਚੁੱਪ ਤਾਕੀਦ ਹੈ ਕਿ ਮਨੁੱਖਤਾ, ਮਰਿਆਦਾ ਤੇ ਸਾਂਝ ਕਿੰਨੀ ਨਾਜ਼ੁਕ ਹੁੰਦੀ ਹੈ। ਬਸ ਇੱਥੇ ਹੀ ਕਹਾਣੀ ਆਖਰ ਵਿੱਚ ਸਭ ਤੋਂ ਵੱਡਾ ਸਵਾਲ ਛੱਡ ਜਾਂਦੀ ਹੈ: ਸਾਡੇ ਰਿਸ਼ਤੇ, ਸਾਡੀ ਮਨੁੱਖਤਾ, ਕੀ ਇਹ ਸਿਰਫ ਤਦ ਤੱਕ ਹੈ ਜਦ ਤੱਕ ਅਸੀਂ ਕਿਸੇ ਦੇ ਕੰਮ ਆਉਂਦੇ ਹਾਂ? ਦੋਸਤੋ, ਇਹੋ ਜਿਹੀਆਂ ਸਾਹਿਤ ਤੇ ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓਜ਼ ਨੂੰ ਸ਼ੇਅਰ ਕਰਿਓ। ਸਾਹਿਤ ਤੇ ਇਤਿਹਾਸ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।